ਸਭ ਤੋਂ ਪਹਿਲਾਂ ਚਮਤਕਾਰ ਪ੍ਰਭੂ ਯਿਸੂ ਮਸੀਹ ਜੀ ਨੇ ਕਾਨਾ ਨਗਰ ਦੇ ਵਿੱਚ ਕਰਿਆ ਸੀਗਾ। ਜਦੋਂ ਪ੍ਰਭੂ ਯਿਸੂ ਮਸੀਹ ਜੀ ਨੂੰ ਉਸ ਵਿਆਹ ਦੇ ਵਿੱਚ ਸੱਦਿਆ ਤਾਂ ਉਸ ਵਿਆਹ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਇਕੱਲੇ ਨਹੀਂ ਗਏ ਸੀਗੇ, ਉਸ ਦੇ ਨਾਲ ਉਸ ਦੇ 12 ਚੇਲੇ ਵੀ ਉਸ ਵਿਆਹ ਦੇ ਵਿੱਚ ਸੱਦੇ ਗਏ ਸੀਗੇ। ਉਸ ਵਿਆਹ ਦੇ ਵਿੱਚ ਮਾਤਾ ਮਰੀਅਮ ਵੀ ਬੁਲਾਈ ਗਈ ਸੀਗੀ। ਜਦੋਂ ਉਸ ਵਿਆਹ ਦੇ ਵਿੱਚ ਗਏ ਸੀਗੇ ਤਾਂ ਜਦੋਂ ਉਸ ਵਿਆਹ ਦੇ ਵਿੱਚ ਗਏ ਸੀਗੇ, ਜਿਹੜੀ ਸਭ ਤੋਂ ਮੇਨ ਚੀਜ਼ ਸੀ, ਜਿਹੜੀ ਚੀਜ਼ ਦਾ ਸਭ ਤੋਂ ਵੱਧ ਉਸ ਜਗ੍ਹਾ ਦੇ ਉੱਤੇ ਜ਼ਿਕਰ ਹੋ ਰਿਹਾ ਸੀਗਾ, ਸਭ ਤੋਂ ਵੱਧ ਉਸ ਜਗ੍ਹਾ ਦੇ ਉੱਤੇ ਉਸ ਚੀਜ਼ ਦਾ ਚਰਚਾ ਹੋ ਰਿਹਾ ਸੀਗਾ, ਉਹ ਚੀਜ਼ ਕੀ ਹੋ ਗਈ? ਮੁੱਕ ਗਈ ਸੀਗੀ। ਉਹ ਚੀਜ਼ ਖਤਮ ਹੋ ਚੁੱਕੀ ਸੀਗੀ। ਤਾਂ ਜਿਹੜੀ ਮਾਤਾ ਮਰੀਅਮ ਸੀਗੀ ਉਹ ਟਹਿਲੂਆਂ ਨੂੰ ਕਹਿਣ ਲੱਗ ਰਹੀ ਆ ਵੀ ਜਿਹੜੀ ਮੈਂ ਆ ਗਈ ਉਹ ਕੀ ਹੋ ਗਈ? ਮੁੱਕ ਗਈ। ਉਹ ਕੀ ਹੋ ਗਈ? ਖਤਮ ਹੋ ਚੁੱਕੀ ਹੈਗੀ। ਤਾਂ ਮਾਤਾ ਮਰੀਅਮ ਪ੍ਰਭੂ ਯਿਸੂ ਮਸੀਹ ਜੀ ਦੇ ਕੋਲ ਗਈ ਤਾਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਲ ਗੱਲਾਂ ਲੱਗ ਰਹੀ ਹੈਗੀ ਕਰਨ, ਕਹਿੰਦੀ ਜਿਹੜੀ ਉਹ ਮੈਂ ਆ ਕੀ ਹੋ ਗਈ? ਖਤਮ ਹੋ ਚੁੱਕੀ ਆ। ਤਾਂ ਅੱਗੋਂ ਪ੍ਰਭੂ ਯਿਸੂ ਮਸੀਹ ਜੀ ਉਸ ਨੂੰ ਜਵਾਬ ਦੇ ਰਹੇ ਨੇ, ਕਹਿੰਦਾ ਤੈਨੂੰ ਹਲੇ ਮੇਰੇ ਨਾਲ ਕੀ ਕੰਮ, ਕਹਿੰਦਾ। ਤਾਂ ਫਿਰ ਇਦੋਂ ਬਾਅਦ ਉਸ ਨੂੰ ਕਹਿ ਰਿਹਾ ਹਾਲੇ ਕਹਿੰਦਾ ਮੇਰਾ ਟਾਈਮ ਆਇਆ ਨਹੀਂ ਕਹਿੰਦਾ। ਤਾਂ ਉੱਥੋਂ ਮਾਤਾ ਮਰੀਅਮ ਤੁਰ ਗਈ। ਫਿਰ ਚੇਲਿਆਂ ਦੇ ਨਾਲ ਗੱਲਾਂ ਲੱਗ ਰਹੀ ਆ ਕਰਨ, ਕਹਿੰਦੀ ਜਿਹੜਾ ਤੁਹਾਨੂੰ ਉਹ ਕੁਝ ਕਹੇ, ਕਹਿੰਦਾ ਜਿਹੜਾ ਕੁਝ ਤੁਹਾਨੂੰ ਕਹੇ ਉਹੀ ਕੁਝ ਕਹਿੰਦਾ ਤੁਸੀਂ ਕੀ ਕਰਨਾ ਕਰੋ, ਕਹਿੰਦਾ ਜਿਹੜਾ ਵੀ ਕੁਝ ਤੁਹਾਨੂੰ ਕਹੇ ਉਹੀ ਕਰੋ। ਤਾਂ ਮਰੀਅਮ ਦੇ ਮਨ ਦੇ ਵਿੱਚ ਖਿਆਲ ਆਇਆ ਵੀ ਜਿਹੜੀ ਸਭ ਤੋਂ ਮੇਨ ਚੀਜ਼ ਆ ਵੀ ਉਹੀ ਮੁੱਕ ਗਈ। ਜਦੋਂ ਆਪਣੇ ਵਿਆਹ ਰੱਖਦੇ ਆਂਗੇ, ਜਿਹੜੀ ਆਪਾਂ ਨੂੰ ਸਭ ਤੋਂ ਵਧੀਆ ਚੀਜ਼, ਖਾਸ ਚੀਜ਼ ਮੁੱਕ ਜਾਂਦੀ, ਆਪਾਂ ਨੂੰ ਕਿੰਨੀ ਸ਼ਰਮਿੰਦਗੀ ਹੁੰਦੀ ਆ। ਇਸੇ ਤਰ੍ਹਾਂ ਮਰੀਅਮ ਦੇ ਜੀਵਨ ਦੇ ਵਿੱਚ ਵੀ ਉਹ ਸ਼ਰਮਿੰਦਗੀ ਹੋ ਰਹੀ ਸੀਗੀ ਵੀ ਸਭ ਤੋਂ ਮੇਨ ਚੀਜ਼ ਕੀ ਹੋ ਗਈ? ਮੁੱਕ ਗਈ। ਸਭ ਤੋਂ ਵਧੀਆ ਚੀਜ਼ ਸੀ ਜਿਹੜੀ ਉਹ ਕੀ ਹੋ ਗਈ? ਮੁੱਕ ਗਈ। ਜਦੋਂ ਆਪਾਂ ਕੋਈ ਵਿਆਹ ਰੱਖਦੇ ਹਾਂ, ਉਹ ਚੀਜ਼ ਜਿਹੜੀ ਚੀਜ਼ ਦਾ ਸਭ ਤੋਂ ਵੱਧ ਜ਼ਿਕਰ ਹੋ ਰਿਹਾ ਹੋਵੇ ਉਹੀ ਚੀਜ਼ ਮੁੱਕ ਜੇ ਤਾਂ ਆਪਾਂ ਨੂੰ ਕਿੰਨੀ ਸ਼ਰਮਿੰਦਗੀ ਹੁੰਦੀ ਹੈ। ਇਸੇ ਤਰ੍ਹਾਂ ਮਰੀਅਮ ਦੇ ਜੀਵਨ ਦੇ ਵਿੱਚ ਵੀ ਉਹ ਚੀਜ਼ ਆ ਰਹੀ ਸੀਗੀ, ਉਹ ਮਹਿਸੂਸ ਕਰ ਰਹੀ ਸੀ ਉਹ ਚੀਜ਼ ਨੂੰ ਵੀ ਇਹ ਚੀਜ਼ ਮੁੱਕ ਗਈ, ਇਹ ਖਤਮ ਹੋ ਗਈ ਇਹ ਚੀਜ਼। ਇੰਨੀ ਸ਼ਰਮਿੰਦਗੀ ਆ ਰਹੀ ਸੀ ਮਰੀਅਮ ਦੇ ਜੀਵਨ ਦੇ ਵਿੱਚ।
ਤਾਂ ਇਹ ਤੋਂ ਬਾਅਦ ਪ੍ਰਭੂ ਯਿਸੂ ਮਸੀਹ ਜੀ ਨੇ ਜਦੋਂ ਪ੍ਰਭੂ ਯਿਸੂ ਮਸੀਹ ਜੀ ਗਏ ਤਾਂ ਪ੍ਰਭੂ ਯਿਸੂ ਮਸੀਹ ਜੀ ਨੇ ਮਟਕਿਆਂ ਨੂੰ ਮੰਗਾਇਆ, ਤਾਂ ਆਪਦੇ ਚੇਲਿਆਂ ਨੂੰ ਕਿਹਾ, ਕਹਿੰਦਾ ਇਹਨਾਂ ਨੂੰ ਕੀ ਕਰੋ, ਕਹਿੰਦਾ ਨੱਕੋ ਨੱਕ ਕਹਿੰਦਾ ਭਰ ਦਿਓ। ਜਦੋਂ ਉਹ ਉਹਨਾਂ ਨੂੰ ਭਰਨ ਲੱਗ ਰਹੇ ਨੇਗੇ, ਉਹ ਨੱਕੋ ਨੱਕ ਭਰ ਦਿੱਤੇ, ਤਾਂ ਉਹ ਦਾਖਰਸ ਜਦੋਂ ਪ੍ਰਭੂ ਯਿਸੂ ਮਸੀਹ ਨੇ ਬਣਾਇਆ ਤਾਂ ਉੱਤਮ ਬਣਿਆ, ਬਹੁਤ ਉੱਤਮ ਬਣਿਆ। ਤਾਂ ਉਹ ਦਾਖਰਸ ਜਿਹੜੇ ਉਹ ਵਿਆਹ ਦੇ ਵਿੱਚ ਆਏ ਹੋਏ ਸੀਗੇ ਉਹਨਾਂ ਨੂੰ ਦਿੱਤਾ, ਤਾਂ ਉਹ ਗੱਲਾਂ ਲੱਗ ਰਹੇ ਨੇ ਕਰਨ, ਕਹਿੰਦੇ ਤੁਸੀਂ ਨੇ ਇਹ ਦਾਖ ਜਿਹੜਾ ਤੁਸੀਂ ਨੇ ਪਹਿਲਾਂ ਦਾਖਰਸ ਪਿਲਾਇਆ ਸੀ ਉਹਦੇ ਨਾਲੋਂ ਵੀ ਬਿਹਤਰ ਬਣਿਆ, ਕਹਿੰਦਾ ਉਹਦੇ ਨਾਲੋਂ ਵੀ ਵਧੀਆ ਹੈਗਾ, ਕਹਿੰਦਾ ਇਹ ਤੁਸੀਂ ਨੇ ਕਿੱਥੇ ਲੁਕੋ ਕੇ ਰੱਖਿਆਗਾ। ਉਹ ਗੱਲਾਂ ਲੱਗ ਰਹੇ ਨੇ ਕਰਨ, ਕਹਿੰਦਾ ਤੁਸੀਂ ਨੇ ਕਿੱਥੇ ਲੁਕੋ ਕੇ ਰੱਖਿਆਗਾ। ਕਹਿੰਦਾ ਪਹਿਲਾਂ ਵਧੀਆ ਦਾਖਰਸ ਦਿੰਦੇ ਨੇ, ਪਰ ਤੁਸੀਂ ਨੇ ਕਹਿੰਦਾ ਸਭ ਤੋਂ ਪਹਿਲਾਂ ਕੀ ਦਿੱਤਾ, ਮਾੜਾ ਦਾਖਰਸ ਦਿੱਤਾ ਸਾਨੂੰ। ਕਹਿੰਦਾ ਫਿਰ ਬਾਅਦ ਦੇ ਵਿੱਚ ਕਹਿੰਦਾ ਤੁਸੀਂ ਵਧੀਆ ਦਾਖਰਸ ਦੇ ਰਹੇ ਹੋ। ਉਹ ਖੁਸ਼ੀ ਦੇ ਨਾਲ ਉਸ ਦਾਖਰਸ ਨੂੰ, ਉਹ ਜੋ ਅੰਗੂਰਾਂ ਦਾ ਦਾਖਰਸ ਬਣਿਆ ਹੋਇਆ ਸੀਗਾ, ਪੀਣ ਲੱਗ ਰਹੇ ਨੇਗੇ। ਇਹ ਪ੍ਰਭੂ ਯਿਸੂ ਮਸੀਹ ਨੇ ਉਸ ਜਗ੍ਹਾ ਦੇ ਉੱਤੇ ਆਪਦਾ ਪਹਿਲਾ ਚਮਤਕਾਰ ਦਿਖਾਇਆ ਸੀਗਾ, ਉਸ ਜਗ੍ਹਾ ਦੇ ਉੱਤੇ ਆਪਦਾ ਪਹਿਲਾ ਚਮਤਕਾਰ ਕਰਿਆ ਸੀਗਾ, ਮਰੀਅਮ ਦੀ ਸ਼ਰਮਿੰਦਗੀ ਨੂੰ ਦੂਰ ਕਰਿਆ ਸੀਗਾ। ਉਹ ਮਨ ਦੇ ਵਿੱਚ ਸੋਚ ਰਹੀ ਸੀਗੀ, ਤਾਂ ਉਸ ਦੀ ਸ਼ਰਮਿੰਦਗੀ ਨੂੰ ਪ੍ਰਭੂ ਯਿਸੂ ਮਸੀਹ ਜੀ ਨੇ ਦੂਰ ਕਰ ਦਿੱਤਾ ਸੀਗਾ। ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਸ਼ਰਮਿੰਦਗੀ ਆ, ਪ੍ਰਭੂ ਯਿਸੂ ਮਸੀਹ ਦੇ ਅੱਗੇ ਹਲੀਮ ਹੋ ਤਾਂ ਉਹ ਸ਼ਰਮਿੰਦਗੀ ਨੂੰ ਪ੍ਰਭੂ ਯਿਸੂ ਮਸੀਹ ਜਿਸ ਤਰ੍ਹਾਂ ਮਰੀਅਮ ਦੀ ਸ਼ਰਮਿੰਦਗੀ ਨੂੰ ਦੂਰ ਕਰ ਦਿੱਤਾ, ਉਸੇ ਤਰ੍ਹਾਂ ਆਪਣੀ ਸ਼ਰਮਿੰਦਗੀ ਨੂੰ ਵੀ ਪ੍ਰਭੂ ਯਿਸੂ ਮਸੀਹ ਇੱਕ ਦਿਨ ਕੀ ਕਰ ਦੇਣਗੇ, ਦੂਰ ਕਰ ਦੇਣਗੇ। ਉਹ ਤੇ ਈਮਾਨ ਲੈ ਕੇ ਆਓ, ਉਸ ਦੇ ਅੱਗੇ ਹਲੀਮ ਹੋਣਾ ਚਾਹੀਦਾ ਆਪਾਂ ਨੂੰ, ਉਸ ਦੇ ਅੱਗੇ ਪ੍ਰਭੂ ਯਿਸੂ ਮਸੀਹ ਜੀ ਦੇ ਅੱਗੇ ਪ੍ਰਾਰਥਨਾ ਕਰਨੀ ਚਾਹੀਦੀ ਹੈ, ਪ੍ਰਭੂ ਯਿਸੂ ਪ੍ਰਭੂ ਜੀ ਮੈਨੂੰ ਪਿਤਾ ਪਰਮੇਸ਼ਰ ਉਸ ਸ਼ਰਮਿੰਦਗੀ ਤੋਂ ਕੀ ਕਰ, ਦੂਰ ਕਰ। ਜਿਸ ਤਰ੍ਹਾਂ ਮਰੀਅਮ ਦੀ ਜ਼ਿੰਦਗੀ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਉਸ ਸ਼ਰਮਿੰਦਗੀ ਨੂੰ ਦੂਰ ਕਰ ਦਿੱਤਾ ਸੀਗਾ। ਬਹੁਤ ਸਾਰੇ ਲੋਕ ਪ੍ਰਭੂ ਯਿਸੂ ਮਸੀਹ ਜੀ ਨੂੰ ਤੁੱਛ ਸਮਝਦੇ ਨੇ, ਪਰ ਪ੍ਰਭੂ ਯਿਸੂ ਮਸੀਹ ਆਕਾਸ਼ ਤੇ ਧਰਤੀ ਦਾ ਪਰਮੇਸ਼ਵਰ ਆ। ਹਾਲੇਲੂਇਆ, ਧੰਨਵਾਦ ਯਿਸੂ ਰਾਜਾ, ਜੋ ਆਕਾਸ਼ ਦੇ ਪੰਛੀਆਂ ਨੂੰ ਭੋਜਨ ਦੇ ਸਕਦਾ, ਆਪਾਂ ਦਾ ਵੱਧ ਕੇ ਦੇਣ ਵਾਲਾ ਪਰਮੇਸ਼ਵਰ ਆ। ਕਿਉਂਕਿ ਆਪਾਂ ਨੂੰ ਪ੍ਰਭੂ ਯਿਸੂ ਮਸੀਹ ਜੀ ਨੇ ਆਪਣੇ ਸਰੂਪ ਦੇ ਉੱਤੇ ਕੀ ਕਰਿਆ, ਰਚਿਆਗਾ। ਮੇਰੇ ਵੱਲੋਂ ਤੁਹਾਨੂੰ ਸਾਰੇ ਹੀ ਭੈਣ ਭਾਈਆਂ ਨੂੰ ਗੋਡ ਬਲੈਸ।